ਹਾਂਜੀ, ਅੱਜ ਅਸੀਂ ਕਰਾਂਗੇ ਕੁਝ ਹੋਰ ਆਧੁਨਿਕ ਕਵੀ, ਜਿਹਦੇ ਵਿੱਚ ਚਰਨ ਸਿੰਘ ਸ਼ਹੀਦ ਅਠਾਰਾਂ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਤੇਤੀ ਹਾਸ ਵਿਅੰਗ ਦੇ ਪ੍ਰਸਿੱਧ ਕਵੀ ਤੇ ਪਟਿਆਲਾ ਰਿਆਸਤ ਦਾ ਰਾਜ ਕਵੀ ਸੀ। ਉਸ ਦੀਆਂ ਹਾਸ ਵਿਅੰਗ ਦੀਆਂ ਕਵਿਤਾਵਾਂ ਉਸ ਦੇ ਆਪਣੇ ਮਾਸਿਕ ਪੱਤਰ ਮੌਜੀ ਤੇ ਸੁਥਰਾ ਉਪਨਾਮ ਹੇਠ ਪ੍ਰਕਾਸ਼ਿਤ ਹੁੰਦੀਆਂ ਸਨ। ਮਗਰੋਂ ਇਹ ਰਚਨਾ ਰਚਨਾਵਾਂ ਬਾਦਸ਼ਾਹੀਆਂ, ਸ਼ਹਿਨਸ਼ਾਹੀਆਂ ਤੇ ਬੇਪਰਵਾਹੀਆਂ ਨਾਮ ਦੀਆਂ ਪੁਸਤਕਾਂ ਵਿੱਚ ਸੰਗ੍ਰਹਿਤ ਹੋਈਆਂ। ਚਰਨ ਸਿੰਘ ਸ਼ਹੀਦ ਨੇ ਰਾਜਮੀ ਸਮਾਜਿਕ ਕੁਰੀਤੀਆਂ ਤੇ ਬੁਰਾਈਆਂ ਨੂੰ ਬੜੇ ਵਿਅੰਗਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਅਠਾਰਾਂ ਸੌ ਨੜਿਨਵੇਂ ਤੋਂ ਉੱਨੀ ਸੌ ਚੁਰਾਸੀ ਦਾ ਟਾਈਮ ਸੀ ਇਹਨਾਂ ਦਾ। ਸੂਫੀ ਅਨੁਭਵ ਤੇ ਬੌਧਿਕ ਵਿਅੰਗ ਦਾ ਕਵੀ ਸੀ। ਤੁਸੀਂ ਇਹ ਗੱਲਾਂ ਯਾਦ ਰੱਖਣੀਆਂ ਨੇ ਕਿ ਕਿਹੜੇ ਕਵੀ ਨੇ ਕਿਸ ਤਰ੍ਹਾਂ ਦੀਆਂ ਰਚਨਾਵਾਂ ਰਚੀਆਂ ਨੇ। ਜਿਸ ਦੀਆਂ ਪੁਸਤਕਾਂ ਕਾਵਿ ਸੰਗ੍ਰਹਿ ਧੁੱਪ ਛਾਂ ਉੱਨੀ ਸੌ ਇਕੱਤੀ, ਨੀਲ ਧਾਰਾ ਉੱਨੀ ਸੌ ਪੈਂਤੀ, ਜਗਤ ਤਮਾਸ਼ਾ ਉੱਨੀ ਸੌ ਬਿਆਲੀ, ਪਤਝੜ ਉੱਨੀ ਸੌ ਚੁਤਾਲੀ, ਮਸਤੀ ਉੱਨੀ ਸੌ ਉਣੰਜਾ ਤੇ ਸੋਮ ਰਸ ਉੱਨੀ ਸੌ ਤਰਵੰਜਾ ਆਦਿ ਹਨ। ਮਸਤੀ ਪੁਸਤਕ ਸੱਤ ਸੌ ਰੁਬਾਈਆਂ ਦਾ ਸੰਗ੍ਰਹਿ ਹੈ। ਦੀਵਾਨ ਸਿੰਘ ਕਾਲੇ ਪਾਣੀ ਅਠਾਰਾਂ ਸੌ ਚੁਰਾਨਵੇਂ ਤੋਂ ਉੱਨੀ ਸੌ ਚੁਤਾਲੀ ਤੱਕ ਦਾ ਸਮਾਂ ਸੀ ਇਹਨਾਂ ਦਾ। ਇਹਨਾਂ ਦੇ ਕਾਵਿ ਸੰਗ੍ਰਹਿ ਵਗਦੇ ਪਾਣੀ ਉੱਨੀ ਸੌ ਅਠੱਤੀ ਵਿੱਚ, ਮਰਨੋਪਰਾਂਤ ਛਪੇ ਕਾਵਿ ਸੰਗ੍ਰਹਿ ਅੰਤਿਮ ਲਹਿਰਾਂ ਉੱਨੀ ਸੌ ਬਾਹਠ ਤੇ ਮੱਲਿਆਂ ਦੇ ਬੇਰ ਉੱਨੀ ਸੌ ਛਿਆਸੀ ਹਨ। ਅੰਡੇਮਾਨ ਟਾਪੂਆਂ ਵਿੱਚ ਸਰਕਾਰੀ ਡਾਕਟਰ ਦਾ ਫਰਜ਼ ਨਿਭਾਉਂਦੇ ਕਾਲੇ ਪਾਣੀ ਨੂੰ ਉੱਨੀ ਸੌ ਚੁਤਾਲੀ ਵਿੱਚ ਜਾਪਾਨੀ ਫੌਜ ਦੇ ਕਬਜ਼ੇ ਮਗਰੋਂ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਵਿਗਿਆਨਕ ਦ੍ਰਿਸ਼ਟੀਕੋਣ ਦਾ ਧਾਰਨੀ ਕਾਲੇ ਪਾਣੀ ਧਾਰਮਿਕ ਰਹੁ ਰੀਤਾਂ, ਦਿਖਾਵੇ ਤੇ ਪਖੰਡ ਵਿੱਚ ਯਕੀਨ ਨਹੀਂ ਰੱਖਦਾ ਸੀ। ਉਸ ਨੇ ਵੀ ਛੰਦ ਮੁਕਤ ਜਾਂ ਖੁੱਲ੍ਹੀ ਕਵਿਤਾ ਲਿਖੀ। ਰੱਬ ਪੂਰਨਤਾ, ਰਾਹੀ, ਈਸਾ ਨੂੰ, ਕਲੰਦਰ ਦਾ ਬਾਂਦਰ ਉਸ ਦੀਆਂ ਪ੍ਰਸਿੱਧ ਕਵਿਤਾਵਾਂ ਹਨ। ਪ੍ਰੋਫੈਸਰ ਮੋਹਨ ਸਿੰਘ ਉੱਨੀ ਸੌ ਪੰਜ ਤੋਂ ਉੱਨੀ ਸੌ ਅਠੱਤਰ ਦਾ ਪਹਿਲਾ ਕਾਵਿ ਸੰਗ੍ਰਹਿ ਸਾਵੇ ਪੱਤਰ ਉੱਨੀ ਸੌ ਛੱਤੀ ਰੋਮਾਂਟਿਕ ਰੰਗਤ ਨਾਲ ਭਰਪੂਰ ਸੀ। ਇਸ ਤੋਂ ਬਾਅਦ ਉਸਨੇ ਕਸੁੰਭੜਾ ਉੱਨੀ ਸੌ ਉਨਤਾਲੀ, ਅਧਵਾਟੇ ਉੱਨੀ ਸੌ ਤਰਤਾਲੀ, ਕੱਚ ਸੱਚ ਉੱਨੀ ਸੌ ਪੰਜਾਹ, ਆਵਾਜ਼ਾਂ ਉੱਨੀ ਸੌ ਚੁਰੰਜਾ, ਵਡਵੇਲਾ ਵੱਡਾ ਵੇਲਾ ਉੱਨੀ ਸੌ ਅਠਵੰਜਾ, ਜੰਦਰੇ ਉੱਨੀ ਸੌ ਚੌਂਹਠ, ਜੈਮਿਰ ਉੱਨੀ ਸੌ ਅਠਾਹਠ ਤੇ ਬੂਹੇ ਉੱਨੀ ਸੌ ਸਤੱਤਰ ਆਦਿ ਕਾਵਿ ਸੰਗ੍ਰਹਿ ਰਚੇ। ਪ੍ਰੋਫੈਸਰ ਮੋਹਨ ਸਿੰਘ ਨੇ ਪੰਜਾਬੀ ਯੂਨੀਵਰਸਿਟੀ ਵਾਸਤੇ ਗੁਰੂ ਨਾਨਕ ਦੇਵ ਜੀ ਦੀ ਸ਼ਖਸੀਅਤ ਨੂੰ ਕਾਵਿ-ਬੱਧ ਕਰਦਿਆਂ ਇੱਕ ਮਹਾਕਾਵਿ ਨਾਨਕਾਇਣ ਉੱਨੀ ਸੌ ਇਕਹੱਤਰ ਵਿੱਚ ਵੀ ਲਿਖਿਆ। ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਰੋਮਾਂਸਵਾਦ ਤੋਂ ਆਰੰਭ ਹੋ ਕੇ ਆਦਰਸ਼ ਤੇ ਪ੍ਰਗਤੀਵਾਦ ਦੇ ਪੜਾਵਾਂ ਵਿੱਚੋਂ ਗੁਜ਼ਰਦੀ ਹੋਈ ਮਨੋਵਿਗਿਆਨਕ ਯਥਾਰਥਵਾਦ ਤੱਕ ਪਹੁੰਚਦੀ ਹੈ, ਮੱਧ ਸ਼੍ਰੇਣਿਕ ਵਿਅਕਤੀਵਾਦ ਦੀ ਭਰਪੂਰ ਤਰਜਮਾਨੀ ਕਰਦੀ ਹੈ।
ਬਾਵਾ ਬਲਵੰਤ ਉੱਨੀ ਸੌ ਛੇ ਤੋਂ ਉੱਨੀ ਸੌ ਤਿਹੱਤਰ ਤੱਕ ਦੀ ਕਵਿਤਾ ਬਹੁਤ ਸਾਰੇ ਵਿਚਾਰਧਾਰਕ ਧਰਾਤਲਾਂ ਉੱਪਰ ਸਥਿਤ ਆ, ਜਿਨ੍ਹਾਂ ਵਿੱਚੋਂ ਸਭ ਤੋਂ ਪ੍ਰਮੁੱਖ ਧਰਾਤਲ ਇਹਨਾਂ ਦਾ ਪ੍ਰਗਤੀਵਾਦੀ ਤੇ ਇਨਕਲਾਬੀ ਰੰਗ ਹੈ। ਮਾਰਕਸਵਾਦ ਤੋਂ ਪ੍ਰੇਰਿਤ ਬਾਵਾ ਬਲਵੰਤ ਨੇ ਮਹਾਨਾਚ, ਅਮਰ ਗੀਤ, ਮਹਾਨਾਚ ਉੱਨੀ ਸੌ ਇਕਤਾਲੀ ਵਿੱਚ, ਅਮਰ ਗੀਤ ਉੱਨੀ ਸੌ ਬਿਆਲੀ ਵਿੱਚ, ਜਵਾਲਾਮੁਖੀ ਉੱਨੀ ਸੌ ਤਰਤਾਲੀ, ਬੰਦਰਗਾਹ ਉੱਨੀ ਸੌ ਇਕਵੰਜਾ ਤੇ ਸੁਗੰਧ ਸਮੀਰ ਉੱਨੀ ਸੌ ਉਣਾਹਠ ਵਿੱਚ ਰਚੇ। ਬਾਵਾ ਬਲਵੰਤ ਦੀ ਕਵਿਤਾ ਪੰਜਾਬੀ ਵਿੱਚ ਪਹਿਲੀ ਤੇ ਆਖਰੀ ਵਾਰ ਛਾਇਆਵਾਦ ਤੇ ਪ੍ਰਗਤੀਵਾਦ ਦਾ ਸੁਮੇਲ ਪ੍ਰਗਟ ਕਰਦੀ ਹੈ। ਉਸ ਦੀਆਂ ਕਵਿਤਾਵਾਂ ਵਿੱਚ ਰਾਸ਼ਟਰੀ ਗੌਰਵ, ਸੁਹਜਵਾਦ, ਪ੍ਰੇਮ ਆਦਿ ਦਾ ਸੰਕਲਪ ਦ੍ਰਿਸ਼ਟੀਗੋਚਰ ਹੁੰਦੇ ਨੇ। ਅੱਗੇ ਗੱਲ ਕਰਾਂਗੇ ਅਸੀਂ ਪ੍ਰੀਤਮ ਸਿੰਘ ਸਫੀਰ। ਇਹਨਾਂ ਦਾ ਸਮਾਂ ਸੀਗਾ ਉੱਨੀ ਸੌ ਸੋਲਾਂ ਤੋਂ ਉੱਨੀ ਸੌ ਨੜਿਨਵੇਂ। ਦਿੱਲੀ ਹਾਈ ਕੋਰਟ ਦਾ ਜੱਜ ਸੀ। ਸਾਹਿਤ ਅਕਾਦਮੀ ਪੁਰਸਕਾਰ ਵਿਜੇਤਾ। ਪ੍ਰਸਿੱਧ ਕਾਵਿ ਪੁਸਤਕਾਂ ਕੱਤਕ ਕੂੰਜਾਂ ਉੱਨੀ ਸੌ ਇਕਤਾਲੀ, ਪਾਪ ਦੇ ਸੋਹਿਲੇ ਉੱਨੀ ਸੌ ਤਰਤਾਲੀ, ਰਕਤ ਬੂੰਦਾਂ ਉੱਨੀ ਸੌ ਛਿਆਲੀ, ਰਾਗ ਰਿਸ਼ਮਾ ਉੱਨੀ ਸੌ ਛਿਆਲੀ, ਆਦਿ ਜੁਗਾਦ ਉੱਨੀ ਸੌ ਅਠਵੰਜਾ, ਸਰਬ ਕਲਾ ਉੱਨੀ ਸੌ ਛਿਆਹਠ, ਗੁਰੂ ਗੋਬਿੰਦ ਸਿੰਘ ਉੱਨੀ ਸੌ ਛਿਆਹਠ, ਅਨਿਕ ਵਿਸਤਾਰ ਉੱਨੀ ਸੌ ਅੱਸੀ। ਸਾਹਿਤ ਅਕਾਦਮੀ ਅਵਾਰਡ ਇਸ ਪੁਸਤਕ ਨੂੰ ਮਿਲਿਆ ਸੀ। ਅਗਮ ਅਗੋਚਰ ਉੱਨੀ ਸੌ ਇਕਿਆਸੀ, ਸੰਜੋਗ ਵਿਜੋਗ ਉੱਨੀ ਸੌ ਬਿਆਸੀ, ਸਰਬ ਨਿਰੰਤਰ ਉੱਨੀ ਸੌ ਸਤਾਸੀ ਆਦਿ ਜਿਹੜੀਆਂ ਇਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਨੇ, ਕਾਵਿ ਪੁਸਤਕਾਂ ਨੇ। ਇਹ ਬੌਧਿਕ ਰਹੱਸਵਾਦੀ ਕਵੀ ਸਨ। ਅੰਮ੍ਰਿਤਾ ਪ੍ਰੀਤਮ ਉੱਨੀ ਸੌ ਉੱਨੀ ਤੋਂ ਦੋ ਹਜ਼ਾਰ ਪੰਜ ਦਾ ਸਮਾਂ ਸੀਗਾ ਅੰਮ੍ਰਿਤਾ ਪ੍ਰੀਤਮ ਦਾ। ਇਹਨਾਂ ਦੇ ਕਾਵਿ ਸਫ਼ਰ ਦਾ ਆਰੰਭ ਮਰਦ ਪ੍ਰਧਾਨ ਸਮਾਜ ਵਿੱਚ ਇੱਕ ਸੰਵੇਦਨਸ਼ੀਲ ਨਾਰੀ ਦੀ ਵਿਅਥਾ ਕਥਾ ਦੀ ਪੇਸ਼ਕਾਰੀ ਨਾਲ ਹੋਇਆ। ਨਾਰੀ ਦੁਖਾਂਤ ਉਸ ਦੀਆਂ ਮੁੱਢਲੀਆਂ ਕਵਿਤਾਵਾਂ ਦੀ ਵਸਤੂ ਸਮੱਗਰੀ ਬਣੀ। ਅੰਮ੍ਰਿਤਾ ਦੀਆਂ ਬਹੁਤੀਆਂ ਕਵਿਤਾਵਾਂ ਰੋਮਾਂਟਿਕ ਪ੍ਰੀਤ ਸੰਕਲਪ ਦੀ ਪੇਸ਼ਕਾਰੀ ਕਰਦੀਆਂ ਹਨ। ਜਿੱਥੇ ਕਿਤੇ ਉਹ ਸਮਾਜਵਾਦੀ ਚੇਤਨਾ ਦੇ ਪ੍ਰਭਾਵ ਅਧੀਨ ਰੋਮਾਂਟਿਕ ਅਨੁਭਵ ਨੂੰ ਕ੍ਰਾਂਤੀਕਾਰੀ ਵਿਚਾਰਧਾਰਾ ਨਾਲ ਜੋੜ ਦਿੰਦੀ ਹੈ, ਉੱਥੇ ਉਸ ਦੀਆਂ ਕਵਿਤਾਵਾਂ ਦਾ ਪ੍ਰਭਾਵ ਬਹੁਤ ਵੱਧ ਜਾਂਦਾ ਹੈ। ਅੰਮ੍ਰਿਤਾ ਪ੍ਰੀਤਮ ਦੀਆਂ ਪ੍ਰਸਿੱਧ ਕਾਵਿ ਪੁਸਤਕਾਂ ਠੰਡੀਆਂ ਕਿਰਨਾਂ ਉੱਨੀ ਸੌ ਪੈਂਤੀ, ਅੰਮ੍ਰਿਤ ਲਹਿਰਾਂ ਉੱਨੀ ਸੌ ਛੱਤੀ, ਜਿਉਂਦਾ ਜੀਵਨ ਉੱਨੀ ਸੌ ਉਨਤਾਲੀ, ਤਰੇਲ ਧੋਤੇ ਫੁੱਲ ਉੱਨੀ ਸੌ ਇਕਤਾਲੀ, ਉਹ ਗੀਤਾਂ ਵਾਲਿਆ ਉੱਨੀ ਸੌ ਬਿਆਲੀ, ਬੱਦਲਾਂ ਦੇ ਪੱਲੇ ਵਿੱਚ ਉੱਨੀ ਸੌ ਤਰਤਾਲੀ, ਨਿੱਕੀ ਜਿਹੀ ਸੁਗਾਤ ਉੱਨੀ ਸੌ ਚੁਤਾਲੀ ਵਿੱਚ, ਲੋਕ ਪੀੜ ਉੱਨੀ ਸੌ ਚੁਤਾਲੀ, ਪੱਥਰ ਗੀਟੇ ਉੱਨੀ ਸੌ ਚਾਲੀ, ਲੰਮੀਆਂ ਬਾਟਾਂ ਉੱਨੀ ਸੌ ਸੰਤਾਲੀ, ਮੈਂ ਤਵਾਰੀਖ ਹਾਂ ਹਿੰਦ ਦੀ ਉੱਨੀ ਸੌ ਪੰਜਾਹ, ਸਰਗੀ ਵੇਲਾ ਉੱਨੀ ਸੌ ਇਕਵੰਜਾ, ਸੁਨੇਹੜੇ ਉੱਨੀ ਸੌ ਤਰਵੰਜਾ, ਅਸ਼ੋਕਾ ਚੇਤੀ ਉੱਨੀ ਸੌ ਸਤਵੰਜਾ, ਕਸਤੂਰੀ ਉੱਨੀ ਸੌ ਉਣਾਹਠ, ਨਾਗਮਣੀ ਉੱਨੀ ਸੌ ਚੌਂਹਠ, ਕਾਗਜ਼ ਤੇ ਕੈਨਵਸ ਉੱਨੀ ਸੌ ਸੱਤਰ, ਮੈਂ ਜਮ੍ਹਾਂ ਤੂੰ ਉੱਨੀ ਸੌ ਸਤੱਤਰ ਵਿੱਚ ਜਿਹੜੀਆਂ ਇਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਨੇ। ਅੰਮ੍ਰਿਤਾ ਪ੍ਰੀਤਮ ਨੇ ਤੀਹ ਵਰ੍ਹੇ ਤੱਕ ਮਾਸਕ ਪੱਤਰ ਨਾਗਮਣੀ ਦਾ ਸੰਪਾਦਨ ਕਾਰਜ ਕੀਤਾ। ਉੱਨੀ ਸੌ ਸੱਠ ਤੋਂ ਬਾਅਦ ਅੰਮ੍ਰਿਤਾ ਪ੍ਰੀਤਮ ਪ੍ਰਯੋਗਵਾਦੀ ਧਾਰਾ ਵੱਲ ਵੱਧ ਜਾਂਦੀ ਹੈ। ਕਾਗਜ਼ ਤੇ ਕੈਨਵਸ ਵਿਚਲੀਆਂ ਕਵਿਤਾਵਾਂ ਪ੍ਰਯੋਗਵਾਦੀ ਨਜ਼ਮਾਂ ਹਨ। ਅੰਮ੍ਰਿਤਾ ਪ੍ਰੀਤਮ ਨੂੰ ਮਿਲੇ ਮਾਨ ਸਨਮਾਨ ਦੀ ਲੰਮੀ ਸੂਚੀ ਵਿੱਚ ਪ੍ਰਮੁੱਖ ਤੇ ਜ਼ਿਕਰਯੋਗ ਪੁਰਸਕਾਰ ਹਨ ਸਾਹਿਤ ਅਕਾਦਮੀ ਅਵਾਰਡ, ਭਾਰਤੀ ਗਿਆਨਪੀਠ ਅਵਾਰਡ, ਪਦਮ ਸ਼੍ਰੀ ਪੁਰਸਕਾਰ ਅਵਾਰਡ, ਪਦਮ ਵਿਭੂਸ਼ਣ ਪੁਰਸਕਾਰ ਆਦਿ ਜਿਹੜੇ ਇਹਨਾਂ ਨੂੰ ਮਿਲੇ ਨੇ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਕੁਝ ਜਿਹੜੇ ਪ੍ਰਸਿੱਧ ਪੰਜਾਬ ਪੰਜਾਬੀ ਸਾਹਿਤ, ਆਧੁਨਿਕ ਸਾਹਿਤ ਦੇ ਕਵੀ ਸੀਗੇ, ਉਹਨਾਂ ਦਾ ਜ਼ਿਕਰ ਕੀਤਾ ਏ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਹੋਰ ਪੰਜਾਬੀ ਜਿਹੜੇ ਕਵੀ ਨੇ, ਆਧੁਨਿਕ ਕਵੀ ਨੇ, ਉਹਨਾਂ ਦੀ ਚਰਚਾ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਫਿਰ ਮਿਲਦੇ ਹਾਂ ਅਗਲੇ ਟੌਪਿਕ ਨਾਲ। Okay, thanks.